ਸਤਿ ਸ੍ਰੀ ਅਕਾਲ ਜੀ, I hope ਕਰਦਾ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਵੀਰੇ, ਤੁਹਾਨੂੰ ਪਤਾ ਹੀ ਆ, ਥੰਬਨੇਲ ਵੇਖ ਕੇ, ਟਾਈਟਲ ਵੇਖ ਕੇ ਤੁਸੀਂ ਜੱਜ ਕਰ ਹੀ ਲਿਆ ਹੋਣਾ ਕਿੱਥੇ ਚੱਲੇ ਆ। ਅੱਜ ਵੀਰੇ ਆਪਾਂ ਚੱਲੇ ਜੇ ਹੇਅਰ ਕੱਟ ਹੇਅਰ ਕਟਿੰਗ ਕਰਾਉਣ ਸਲੂਨ ਚੱਲੇ ਆ ਅੱਜ। ਹੋਰ ਸੁਣਾਓ, ਵਧੀਆ? ਆਪਣਾ ਵਲੌਗ ਚੈੱਕ ਕਰਿਓ ਜਰੂਰ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਜੇ। ਤੇ ਹੋਰ ਸੁਣਾਓ, ਸਭ ਠੀਕ ਠਾਕ ਜੀ? ਤੇ ਆਪਣਾ ਚੈਨਲ ਨੂੰ ਸਪੋਰਟ ਕਰੋ। ਆਪਾਂ ਹੁਣ ਤ- ਚੱਲੇ ਆ ਝਬਾਲ ਕਟਿੰਗ ਕਰਾਉਣ। ਹੋਰ ਸੁਣਾਓ, ਵਧੀਆ ਜੀ? ਆਪਾਂ ਹੁਣ ਆਪਣੇ ਯਾਰ ਨੂੰ ਲੱਗੇ ਜੇ ਚੱਕਣ, ਜਿਹਦਾ ਨਾਂ ਹੈ ਢਿਲੋਂ ਪ੍ਰੀਤ। ਹੁਣ ਉਹਨੂੰ ਢਿਲੋਂ ਪ੍ਰੀਤ ਦੇ ਨਾਲ ਚੱਲੇ ਜੀ ਆਪਾਂ। ਤੇ ਬਾਕੀ ਜੁੜੇ ਰਹੋ ਨਾਲ। ਹਾਂਜੀ, ਗੱਡੀ ਆਪਣੀ ਵਰਨਾ ਰਾਣੀ ਸੰਦਰਾ ਹੱਥ ਕਰਾਉਂਦੀ ਜੇ ਪੂਰੀ। ਤੇ ਹੋਰ ਸੁਣਾਓ, ਵਧੀਆ ਜੀ? ਤੇ ਵੀ ਵੇਖ ਲਓ ਆਪਣੇ ਹਾਲਾਤ ਕਿੱਦਾਂ ਦੇ ਹੋਏ ਪਏ ਜੀ। ਕਟਿੰਗ ਕਰਾਉਣ ਵਾਲੀ ਹੋਈ ਪੂਰੀ ਤੇ ਚੱਲੇ ਹੁਣ ਕਟਿੰਗ ਕਰਾਉਣ। ਤੇ ਬਸ ਆਪਣੇ ਯਾਰ ਨੂੰ ਚੱਕਣ ਲੱਗੇ ਢਿਲੋਂ ਪ੍ਰੀਤ ਨੂੰ। ਹੋਰ ਸੁਣਾਓ, ਗੱਲਬਾਤ ਵਧੀਆ ਸਾਰੇ? ਤੇ ਮਿਲਦੇ ਆ ਤੁਹਾਨੂੰ ਫਿਰ ਰਾਹ ਦੇ ਵਿੱਚ। ਹੁਣ ਆਵਾਜ਼ ਮਾਰਨ ਚੱਲਿਆ ਉਹਨੂੰ ਘਰੋਂ। ਆ ਜੀ ਮੇਰੇ ਯਾਰ ਦਾ ਘਰ। ਤੇ ਮਿਲਦੇ ਤੁਹਾਨੂੰ ਫਿਰ ਰਾਹ 'ਚ।
ਮਾਲ ਤੇ ਦੋ ਨੰਬਰ ਦਾ ਅਸਲਾ ਨੀ, ਤੇਰੀ ਤਲਾਸ਼ੀ ਪੁਲਿਸ ਨੂੰ ਕੀ ਮਿਲ ਸਕਦਾ ਵੇ? ਇੱਕ ਨੰਬਰ ਦਾ ਮਾਲ ਤੇ ਦੋ ਨੰਬਰ ਦਾ ਅਸਲਾ ਨੀ, ਤੇਰੀ ਤਲਾਸ਼ੀ ਵਿੱਚੋਂ ਪੁਲਿਸ ਨੂੰ ਹੱਥ ਤੋੜ ਦਿਲੋਂ। ਟੌਰ ਟੱਪੇ ਤੋਂ ਬਿਨਾ ਹੋਰ ਦੱਸ ਕੀ ਕੀ ਕੱਢਦਾ ਏ?
ਹਾਂਜੀ ਵੀਰਿਓ, ਹਾਂਜੀ ਵੀਰਿਓ, ਮਿਲਦੇ ਤੁਹਾਨੂੰ ਜਾ ਕੇ ਸਲੂਨ ਤੇ।
ਕਦੇ ਕਦਾਈ ਘੰਟੇ।
ਹਾਂਜੀ, ਚੈਨਲ ਨੂੰ ਕਰੋ ਸਪੋਰਟ ਰੱਜ ਕੇ। ਬਾਕੀ ਹੋਰ ਸੁਣਾਓ, ਠੀਕ ਠਾਕ ਜੀ ਨਾ? ਹਾਂਜੀ, ਤੁਹਾਨੂੰ ਮਿਲਦੇ ਫਿਰ ਜਾ ਕੇ। ਵੀਰੇ ਉਹ ਪਹੁੰਚ ਗਏ ਜੇ ਰੌਕ ਸਟੂਡੀਓ, ਸਾਡੇ ਏਰੀਏ ਦਾ ਫੇਮਸ ਸਲੂਨ। ਚੈੱਕ ਕਰੋ ਇੱਕ ਵਾਰੀ, ਸਾਡੀ ਰਾਣੀ ਸੁੰਦਰਾ ਖਲੋਤੀ ਜੇ। ਆਹ ਨਾਲ ਢਿੱਲੋਂ ਪ੍ਰੀਤ ਨੂੰ ਲਿਆਂਦਾ ਜੇ।
ਸਪੈਸ਼ਲ।
ਸਪੈਸ਼ਲ ਢਿੱਲੋਂ ਪ੍ਰੀਤ ਆਇਆ ਜੇ। ਹੋਰ ਸੁਣਾਓ, ਵਧੀਆ ਸਭ? ਹੁਣ ਮਿਲਦੇ ਤੁਹਾਨੂੰ ਸਲੂਨ ਚ ਅੰਦਰ ਜਾ ਕੇ। ਬਾਕੀ ਲਾਈਕ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਹੋਰ ਸੁਣਾਓ, ਵਧੀਆ ਸਭ? ਹੁਣ ਪੂਰਾ ਐਂਡ ਗੱਲਬਾਤ ਹੈ। ਤੇ ਜਿਹੜੇ ਵੀ ਨੇ ਆਉਣਾ ਜ਼ਰੂਰ ਆਓ ਰੌਕ ਸਟੂਡੀਓ।
ਹਾਂਜੀ, ਹੋਰ ਫਿਰ ਸਭ ਵਧੀਆ ਵਾ? ਦੇਖੋ ਸਾਡਾ ਕੀ ਹਾਲ ਹੋਇਆ ਪਿਆ ਏ, ਕਟਿੰਗ ਕਰਾਉਣ ਵਾਲੇ ਹੋਏ ਪਏ, ਗੱਲਬਾਤ ਐਂਡ ਸਭ। ਹਮ। ਔਰ ਵਧੀਆ ਸਭ ਦਾ ਜੀ। ਵੀਡੀਓ ਮਿਲਦੇ ਆ ਕਟਿੰਗ ਤੋਂ ਬਾਅਦ। ਹੁਣ ਵੇਖ ਲਓ ਸਾਡੇ ਹਾਲਾਤ ਇਹ ਜੇ, ਬਾਅਦ ਦੇ ਵਿੱਚ ਵੇਖਿਓ। ਠੀਕ ਹੈ ਭਰਾ ਜੀ। ਤੇ ਮੇਰੇ ਉਹ ਕਟਿੰਗ ਹੋ ਗਈ ਜੇ, ਤੇ ਵਾਸ਼ਿੰਗ ਤੋਂ ਬਾਅਦ ਮਿਲਦੇ ਆ। ਤਾਂ ਫਿਰ ਤੁਹਾਨੂੰ ਫਾਈਨਲ ਲੁੱਕ ਵਿਖਾਉਂਦੇ ਆ ਕਿੱਦਾਂ ਦੀ ਹੋਈ ਕਟਿੰਗ। ਠੀਕ ਹੈ। ਤੇ ਉਹ ਹੋ ਗਈ ਕਟਿੰਗ ਡਨ। ਦੱਸਿਓ ਕਿੱਦਾਂ ਦੀ ਹੋਈ ਹੈ। ਠੀਕ ਠਾਕ ਸਭ? ਓਕੇ। ਤੇ ਮਿੱਤਰੋ, ਕਟਿੰਗ ਕਰਾ ਕੇ ਬਸ ਹੁਣ ਚੱਲੇ ਆ ਤੇ ਤੁਹਾਨੂੰ ਰਾਹ ਦੇ ਵਿੱਚ ਮਿਲਦੇ ਆ। ਸਲੂਨ ਵੇਖੋ ਵੀਰ ਹੋਣਾ ਦਾ, ਬਹੁਤ ਵਧੀਆ ਸਲੂਨ ਆ। ਹਾਂਜੀ, ਹੋਰ ਸੁਣਾਓ, ਵਧੀਆ ਸਾਰੇ? ਹਾਂ, ਚੈੱਕ ਕਰੋ ਇੱਕ ਵਾਰੀ, ਕਟਿੰਗ ਵੀਰ ਬਹੁਤ ਵਧੀਆ ਕਰਦੇ ਨੇ ਸਲੂਨ ਤੇ। ਮੁੱਛਾਂ ਵੀ ਕਰਾਉਣ ਵਾਲੀਆਂ ਲੋਕ, ਮੁੱਛਾਂ ਵੀ ਕਰਾਵਾਂਗੇ ਜੇ ਕਰੇ ਰੱਖਣਗੇ, ਵੱਡੀਆਂ ਰੱਖਣੀਆਂ। ਹਾਂ, ਹੋਰ ਦੱਸੋ, ਮਿਲਦੇ ਤੁਹਾਨੂੰ ਹੁਣ ਘਰੇ ਜਾ ਕੇ। ਹਾਂਜੀ, ਕਟਿੰਗ ਕਰਾ ਕੇ ਬਸ ਨਿਕਲੇ ਜੇ ਸ਼ੋਰੂਮ ਸਲੂਨ ਚ।
ਵੇਖ ਲਓ ਭਾਜੀ, ਦੋਵੇਂ ਬਣ ਗਏ।
ਵੇਖੋ ਇਧਰ ਢਿਲੋਂ ਪ੍ਰੀਤ ਇਧਰ ਪੂਰੀ ਸਿਰਾ ਕਰਾਤੀ ਜੇ, ਗੱਲਬਾਤ ਪੂਰੀ ਜੇ ਸਲੂਨ ਦੀ। ਹਾਂ, ਢਿਲੋਂ ਪ੍ਰੀਤ ਹੋਣੀ ਵੇ ਪੂਰੀ ਕਟਿੰਗ ਕਰਾ ਕੇ। ਫੋਟੋ ਫੋਟੋ ਖਿੱਚੀ ਯਾਰ ਕਿਤੇ।
ਖਿੱਚਦੇ ਆਪਾਂ ਉੱਥੇ ਆਈ ਜਗ੍ਹਾ ਕੋਈ ਘੈਂਟ ਜੀ ਲੱਭਦੇ ਆ।
ਹਾਂ ਹਾਂ ਹਾਂ
ਇਹ ਪਏ ਨੇ ਪਏ ਨੇ।
ਹਾਂ। ਤੇ ਚੱਲੇ ਜੇ ਬਾਈ ਹੁਣ ਘਰ ਨੂੰ, ਤੇ ਜਾਂ ਖਾਣੇ ਪੀਣੇ ਕੁਝ ਤੇ
ਕੀ ਖਾਈਏ?
ਕਰਕੇ ਕਟਿੰਗ ਤੇ ਚੱਲ ਪਏ ਜੇ, ਖਾਣ ਪੀਣ ਚੱਲੇ ਹੁਣ। ਵੇਖਦੇ ਹੁਣ ਕਿਹੜੀ ਚੀਜ਼ ਖਾਂਦੇ ਆ, ਉਹਦੇ ਜਾ ਕੇ ਤੁਹਾਨੂੰ ਦੱਸਦੇ ਆ। ਹਾਂਜੀ, ਹੋਰ ਸੁਣਾਓ ਫਿਰ, ਵਧੀਆ ਸਾਰੇ ਵੀਰ? ਵੀਰ ਕਰੋ ਸਪੋਰਟ, ਤੁਹਾਡੀ ਸਪੋਰਟ ਦੀ ਬੜੀ ਲੋੜ ਜੇ। ਸਬਸਕ੍ਰਾਈਬਰ ਆਪਣੇ ਸਾਰੇ ਹਜੇ ਸੱਤਰ ਕੀ ਹੋਏ ਜੇ। ਹਾਂਜੀ, ਹੋਰ ਸੁਣਾਓ, ਵਧੀਆ ਸਾਰੇ ਵੀਰ ਭਰਾ? ਇਹ ਸਲੂਨ ਵੀਰ ਵੇਖ ਲਿਆ ਹੋਣਾ ਤੁਸੀਂ, ਬਹੁਤ ਘੈਂਟ ਜੇ, ਜਦੋਂ ਮਰਜ਼ੀ ਵਿਜ਼ਿਟ ਕਰੋ ਸ਼ੋਰੂਮ ਤੇ। ਹਾਂਜੀ, ਆ ਇਹ ਯਾਰ ਢਿਲੋਂ ਪ੍ਰੀਤ ਸਾਡਾ। ਹਾਂਜੀ, ਤੇ ਅੱਜ ਆ ਝਬਾਲ ਗੇੜੀ ਗੂੜੀ ਮਾਰਦੇ ਫਿਰਦੇ ਆ, ਗੇੜੀ ਸ਼ੇੜੀ ਚੱਲਣ ਦੀ ਪੂਰੀ ਵੀਕ ਦੇ।
ਆਹੋ।
ਤੇ ਹੁਣ ਤੁਹਾਨੂੰ ਮਿਲਦੇ ਆ ਜਾ ਕੇ ਰੈਸਟੋਰੈਂਟ ਤੇ, ਠੀਕ ਹੈ, ਜਿੱਥੇ ਖਾਣਾ ਪੀਣਾ ਤੁਹਾਨੂੰ ਵਿਖਾਉਂਦੇ ਆ ਰੈਸਟੋਰੈਂਟ ਸਾਡੇ ਏਰੀਏ ਦੇ ਕਿੱਦਾਂ ਦੇ। ਮਿੱਤਰੋ, ਪੰਜ ਤਾਰਾਂ ਆਏ ਆ ਰੈਸਟੋਰੈਂਟ। ਹਾਂਜੀ, ਨਵਾਂ ਖੁੱਲਾ ਜੀ, ਛਕਣ ਲੱਗਣ, ਸਵਾਗਤ ਕਰਨਾ ਹੈ।
ਨਵਾਂ ਖੁੱਲਾ, ਸਵਾਗਤ ਕਰਨ ਆਏ, ਚੈੱਕ ਕਰਨ ਆਈਏ।
ਹਾਂਜੀ, ਇਹ ਇਹ ਤੁਹਾਡੇ ਨਾਲ ਕਰਦੇ ਰਾਬਤਾ। ਤੇ ਵੈਜ ਦੇ ਵਿੱਚ ਕੀ ਹੈ? ਚੀਜ਼ ਬੋਲ ਆ ਗਿਆ। ਕਿਹੜੀ ਖਾਣੀ ਇੱਛਾ? ਹਾਂ, ਮਿੱਤਰੋ, ਆਰਡਰ ਕਰਤਾ ਜੀ। ਮੁੰਡੇ ਖਾਣ ਲੱਗੇ ਜੀ ਚਿਲੀ ਚਿਕਨ ਦੋ ਸੌ ਪਚਾਨਵੇਂ ਦਾ, ਪੰਜ ਸਤਾਰਾਂ।
ਸਭ ਤਰ੍ਹਾਂ ਚਿਕਨ
ਹੋਰ ਮੇਰੇ ਭਰਾ ਕਿੱਦਾਂ ਸਾਰੇ? ਕਿਹੜੀਆਂ ਗੱਲਾਂ ਕਰੀਏ ਤੁਹਾਡੇ ਨਾਲ, ਸਮਝ ਨਹੀਂ ਆਉਂਦੀ। ਹਜੇ ਨਵੇਂ ਨਵੇਂ ਵਲੌਗਰ ਬਣੇ ਆ ਤੇ ਵੀਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੀਏ, ਫਿਰ ਤੁਹਾਡੇ ਲਈ ਨਵੇਂ ਨਵੇਂ ਬਣਾਵਾਂਗੇ ਕੰਟੈਂਟ। ਹਾਂਜੀ, ਹੋਰ ਸੁਣਾਓ, ਵਧੀਆ ਜੀ?
ਕੱਲ ਸੇਵ ਕਰਦਾ
ਤੇ ਆਪਣਾ ਆਰਡਰ ਚਿਲੀ ਚਿਕਨ ਹੁਣ ਲੱਗੇ ਆ ਖਾਣ, ਇਹ ਤੁਹਾਨੂੰ ਦੱਸਦੇ ਆ ਕਿੱਦਾਂ ਦਾ ਹੈ। ਹਾਂਜੀ, ਚੈੱਕ ਕਰੋ ਅੱਜ ਦੀ ਆਪਣੀ ਡਿਸ਼। ਹਾਂਜੀ, ਚਿਲੀ ਚਿਕਨ ਜੀ। ਹੋਰ ਸੁਣਾਓ, ਵਧੀਆ ਵੀਰ? ਸਾਰੇ ਭਰਾ ਠੀਕ ਠਾਕ ਨਾ? ਰੱਖੋ ਖਿੱਚ ਕੇ ਸਪੋਰਟ ਕਰੋ, ਖਿੱਚ ਕੇ ਕਰੀ ਆਪਾਂ ਨੂੰ। ਹਾਂਜੀ, ਚੈੱਕ ਕਰੋ ਅੱਜ ਦੀ ਡਿਸ਼ ਆਪਣੀ। ਅੱਜ ਖਾਣ ਲੱਗੇ ਚਿਲੀ ਚਿਕਨ।
ਚਲ
ਮੈਂ ਖਾ ਪੀ ਕੇ ਤੇ ਹੁਣ ਚੱਲੇ ਜੇ। ਮੀਟ ਬਹੁਤਾ ਐਂਡ ਸੀ ਵੀਰ ਹੋਣਾ ਦਾ, ਤੇ ਬਾਕੀ ਹੁਣ ਚੱਲੇ ਆ, ਤੁਹਾਨੂੰ ਰਾਹ ਦੇ ਵਿੱਚ ਦਿਖਾਵਾਂਗੇ। ਘਰੇ ਚੱਲੇ ਆ। ਹੋਰ ਫਿਰ ਉਹ ਲੱਗੇ ਜੇ ਪੀਣ ਜੂਸ ਕੇਲਿਆਂ ਦਾ। ਯਾਰ, ਬਹੁਤਾ ਨਜ਼ਾਰਾ ਆਉਂਦਾ ਘੁੰਮਣ ਫਿਰਨ ਦਾ, ਘਰੇ ਰਹਿੰਦੇ ਆ ਸਾਰਾ ਦਿਨ। ਅੱਜ ਬਣਿਆ ਜੇ ਕੰਟੈਂਟ ਆਪਣਾ। ਪਹਿਲਾਂ ਕਟਾਏ ਵਾਲ, ਫੇਰ ਖਾਧਾ ਚਿੱਲੀ ਚਿਕਨ, ਤੇ ਹੁਣ ਬੈਠੇ ਜੇ ਆਪਾਂ ਜੂਸ ਪੀਣ ਲੱਗੇ ਜੀ ਹੁਣ ਬਨਾਨਾ।
ਜੂਸ ਦਾ ਯਾਰ
ਹਾਂਜੀ, ਅੱਜ ਕੰਟੈਂਟ ਤੇ ਕੰਟੈਂਟ ਜੇ ਬਣਨ ਦਿਆ। ਤੇ ਹੁਣ ਕੇਲਿਆਂ ਬਾਰੇ ਕੀ ਦੱਸੀਏ ਤੁਹਾਨੂੰ, ਜੂਸ ਲੱਗੇ ਜੇ ਪੀਣ। ਹਾਂਜੀ, ਕਰੋ ਵੀਰੇ ਸਪੋਰਟ ਰੱਜ ਕੇ, ਬਸ ਸਪੋਰਟ ਦੀ ਘਾਟ ਜੇ। ਬਸ ਆਪਾਂ ਤੇ ਤੁਹਾਨੂੰ ਇਹੋ ਕਹਿੰਦੇ ਸਪੋਰਟ ਕਰੋ, ਫੇਰ ਆਪਾਂ ਬਣਾਵਾਂਗੇ ਕੰਟੈਂਟ। ਕਰੋ ਚੈੱਕ ਵੀਰੇ, ਚੈੱਕ ਕਰੋ ਬਸ।
ਚੈੱਕ ਕਰੋ ਭਾਈ।
ਆ ਨਜ਼ਾਰਾ ਆ ਗਿਆ। ਗਰਮੀਆਂ ਦੇ ਸੀਜ਼ਨ 'ਚ ਚਾਹੀਦਾ ਤੁਹਾਨੂੰ ਵੀ ਬਨਾਨਾ ਜੂਸ, ਪੀਓ ਵੱਧ।
ਹੂੰ
ਹਾਂਜੀ, ਹਾਂਜੀ ਵੀਰਿਓ, ਜੂਸ ਪੀ ਲਿਆ, ਕਟਿੰਗ ਕਰਾ ਲਈ, ਖਾ ਪੀ ਲਿਆ ਤੇ ਹੁਣ ਚੱਲੇ ਜੇ ਵਾਪਸੀ ਘਰ ਨੂੰ। ਠੀਕ ਆ, ਹੁਣ ਮਿਲਦੇ ਆ ਤੁਹਾਨੂੰ ਰਾਹ ਦੇ ਵਿੱਚ, ਥੋੜਾ ਬਹੁਤਾ ਫੋਟੋ ਸ਼ੂਟ ਕਰਾਂਗੇ ਕਿਉਂਕਿ ਅੱਜ ਕਟਿੰਗ ਕੁਟਿੰਗ ਕਰਾਈ ਆਪਾਂ ਤੇ ਰਾਹ ਦੇ ਵਿੱਚ ਥੋੜਾ ਫੋਟੋ ਸ਼ੂਟ ਕਰਾਂਗੇ। ਹਾਂਜੀ, ਤੇ ਉਹ ਤੁਹਾਨੂੰ ਫੋਟੋਆਂ ਜਿਹੜੀਆਂ ਵਾ Instagram ਤੇ ਵੇਖਣ ਨੂੰ ਮਿਲਣਗੀਆਂ। ਠੀਕ ਆ।
ਮਾਮੇ ਤੇਰੇ ਪੱਕੇ।
ਉਹ ਢਿਲੋਂ ਪ੍ਰੀਤ ਨੂੰ ਤਾਰਤਾ ਜੇ, ਆਪਾਂ ਹੁਣ ਰਹਿ ਗਏ ਇਕੱਲੇ। ਤੇ ਹੁਣ ਆਪਾਂ ਚੱਲੇ ਆਂ ਆਪਣੇ ਘਰ ਤੇ ਉੱਥੇ ਜਾ ਕੇ ਕਰਾਂਗੇ ਐਡਿਟ ਤੇ ਫੇਰ ਪਾਵਾਂਗੇ YouTube ਤੇ। ਤੇ ਬਾਕੀ ਸਪੋਰਟ ਚਾਹੀਦੀ ਵੀਰ ਤੁਹਾਡੀ। ਹਾਂਜੀ, ਸਪੋਰਟ ਵੱਲੋਂ ਢਿੱਲੇ ਜੇ ਤੁਸੀਂ, ਬਾਕੀ ਅਸੀਂ ਤਾਂ ਕੰਟੈਂਟ ਬਣਾ ਕੇ ਦੇ ਦੇਣਾ ਤੁਹਾਨੂੰ। ਤੇ ਵੀਰੇ ਨਹੀਂ ਚੰਗਾ ਲੱਗਾ ਤੇ ਦੱਸ ਦਿਓ। ਤੇ ਬਾਕੀ ਆਪਾਂ ਹੁਣ ਚੱਲੇ ਜੇ ਘਰੇ ਤੇ ਜਾ ਕੇ ਮਿਲਦੇ ਆ। ਠੀਕ ਹੈ ਵੀਰੇ। ਜੀ ਵੀਰੇ, ਪਹੁੰਚ ਗਏ ਜੇ ਘਰੇ ਤੇ ਆ ਜੇ ਸਾਡੀਆਂ ਬਾਈਕਾਂ ਤੇ ਘਰ ਪਹੁੰਚ ਗਏ ਜੇ ਘਰੇ। ਤੇ ਅੱਜ ਲਈ ਇੰਨਾ ਹੀ ਵੀਰੇ, ਆਪਾਂ ਵਲੌਗ ਬਣਾ ਲਿਆ ਅੱਜ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਠੀਕ ਹੈ, ਬਾਏ।